ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਚੌਥਾ। ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਮੇਰੇ ਰਾਮ ਹਰ ਜਨ ਆਰੋਗ ਭਏ, ਗੁਰ ਬਚਨੀ ਜਿਨਾ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ। ਰਹਾਉ। ਬ੍ਰਹਮਾ ਬਿਸਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ। ਜਿਨ ਕੀਏ ਤਿਸਹਿ ਨ ਚੇਤਹਿ ਬਪੁੜੇ, ਹਰ ਗੁਰਮੁਖ ਸੋਝੀ ਪਾਈ। ਹਉਮੈ ਰੋਗ ਸਭ ਜਗਤ ਵਿਆਪਿਆ, ਤਿਨ ਕਉ ਜਨਮ ਮਰਨ ਦੁਖ ਭਾਰੀ। ਗੁਰ ਪ੍ਰਸਾਦੀ ਕੋ ਵਿਰਲਾ ਛੂਟੈ, ਤਿਸ ਜਨ ਕਉ ਹਉ ਬਲਿਹਾਰੀ। ਜਿਨ ਸਿਸਟ ਸਾਜੀ ਸੋਈ ਹਰ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਆਪੇ ਵੇਖ ਹਰ ਬਿਗਸੈ, ਗੁਰਮੁਖ ਬ੍ਰਹਮ ਵਿਚਾਰੋ। ਜਿਨ ਸਿਸਟ ਸਾਜੀ ਸੋਈ ਹਰ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਆਪੇ ਵੇਖ ਹਰ ਬਿਗਸੈ, ਗੁਰਮੁਖ ਬ੍ਰਹਮ ਵਿਚਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਸੰਗਤ ਵਿੱਚ ਹਾਜ਼ਰੀ ਭਰਨਾ, ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ ਦੇ ਸੁਭਾਗ ਆਪਾਂ ਸਮੂਹ ਜੀਵਾਂ ਨੂੰ ਪ੍ਰਾਪਤ ਹੋਏ।
ਜੋ ਸਤਿਗੁਰੂ ਜੀ ਨੇ ਅੰਮ੍ਰਿਤ ਵੇਲੇ ਕਿਰਪਾ ਕਰਕੇ ਪਾਵਨ ਉਪਦੇਸ਼ ਬਖਸ਼ਿਸ਼ ਕੀਤੇ ਹਨ। ਗੁਰੂ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਪੈਂਤੀ ਤੋਂ ਸੱਤ ਸੌ ਛੱਤੀ ਅੰਗ ਉੱਪਰ ਸੂਹੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਸਤਿਗੁਰੂ ਜੀ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਪਾਵਨ ਪਵਿੱਤਰ ਬਚਨ ਹਨ ਜੀ, ਜਿਸ ਵਿੱਚ ਸਤਿਗੁਰੂ ਸਮਝਾਉਣਾ ਕਰਦੇ ਐ ਕਿ ਜਿੱਥੇ ਇਸ ਸੰਸਾਰ ਦੇ ਵਿੱਚ ਗੁਰਬਾਣੀ ਦੇ ਪਾਵਨ ਬਚਨ ਹਨ, ਜੋ ਜੋ ਦੀਸੈ ਸੋ ਸੋ ਰੋਗੀ। ਵੀ ਹਰ ਇੱਕ ਇਨਸਾਨ ਦੁੱਖਾਂ ਦੇ ਵਿੱਚ, ਰੋਗਾਂ ਦੇ ਵਿੱਚ ਗਲਤਾਨ ਹੈ। ਹਰ ਇੱਕ ਨੂੰ ਕੋਈ ਨਾ ਕੋਈ ਦੁੱਖ ਲੱਗਿਆ ਹੈ। ਜਿੱਥੇ ਫਰੀਦ ਸਾਹਿਬ ਬਚਨ ਕਰਦੇ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਭੈ ਜਗ, ਉੱਚੇ ਚੜ੍ਹ ਕੇ ਦੇਖਿਆ ਘਰ ਘਰ ਏਹਾ ਅੱਗ। ਹਰ ਇੱਕ ਦੇ ਜੀਵਨ ਦੇ ਵਿੱਚ ਦੁੱਖ ਹਨ, ਪਰੇਸ਼ਾਨੀਆਂ ਹਨ, ਰੋਗ ਹਨ। ਮਹਾਰਾਜ ਕਹਿੰਦੇ ਉੱਥੇ ਇੱਕ ਐਸੇ ਵੀ ਪੁਰਖ ਹਨ ਜਿਨ੍ਹਾਂ ਨੂੰ ਕੋਈ ਦੁੱਖ ਹੀ ਨਹੀਂ, ਜਿਹੜੇ ਰੋਗਾਂ ਤੋਂ ਰਹਿਤ ਹਨ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਕਿਰਪਾ ਕਰੋ, ਦੱਸੋ ਕਿਹੜੇ ਐਸੇ ਮਨੁੱਖ ਹਨ, ਐਸੇ ਲੋਕ ਹਨ ਜਿਹੜੇ ਦੁੱਖਾਂ ਤੋਂ, ਰੋਗਾਂ ਤੋਂ ਬਚੇ ਐ। ਗੁਰੂ ਸਾਹਿਬ ਜੀ ਨੇ ਕਿਰਪਾ ਬਖਸ਼ਿਸ਼ ਕੀਤੀ, ਸਮਝਾਇਆ। ਸੂਹੀ ਮਹੱਲਾ ਚੌਥਾ। ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਮਹਾਰਾਜ ਕਹਿੰਦੇ ਮੇਰਾ ਹਰ ਹਰ, ਉਹ ਹਰੀ ਅਕਾਲ ਪੁਰਖ ਪਰਮਾਤਮਾ ਹਰ ਇੱਕ ਵਿੱਚ ਵਸਣ ਵਾਲਾ, ਸੁੱਕਿਆ ਹੋਇਆਂ ਨੂੰ ਹਰਿਆ ਕਰਨ ਵਾਲਾ ਵਸਿਆ ਹੈ। ਜਿਨ੍ਹਾਂ ਨੇ ਇਸ ਗੱਲ ਨੂੰ ਜਾਣਿਆ ਹੈ, ਪਹਿਚਾਣਿਆ ਹੈ, ਮਹਿਸੂਸ ਕੀਤਾ ਹੈ, ਤਿਨ ਕੇ ਸਭ ਰੋਗ ਗਵਾਏ, ਉਹਨਾਂ ਦੇ ਸਾਰੇ ਰੋਗ ਗਵਾ ਦਿੱਤੇ ਅਕਾਲ ਪੁਰਖ ਵਾਹਿਗੁਰੂ ਨੇ, ਉਹਨਾਂ ਨੂੰ ਰੋਗਾਂ ਤੋਂ ਰਹਿਤ ਕਰ ਦਿੱਤਾ। ਗੁਰੂ ਸਾਹਿਬ ਕਿਰਪਾ ਕਰਦੇ ਆ ਨਾ ਪਾਵਨ ਗੁਰਬਾਣੀ ਦੇ ਵਿੱਚ ਕਿ ਬੰਦਾ ਸੰਸਾਰ ਦੇ ਵਿੱਚ ਸੰਸਾਰੀ ਜੀਵਾਂ ਦੇ ਕੋਲੋਂ ਸੁੱਖ ਲੱਭਦਾ, ਬੰਦਾ ਸੁੱਖ ਦੀ ਭਾਲ ਵਿੱਚ ਬੰਦੇ ਦਾ ਹੀ ਨਾਮ ਜਪੀ ਜਾਂਦਾ, ਬੰਦੇ ਨੂੰ ਹੀ ਸਭ ਕੁਝ ਮੰਨੀ ਜਾਂਦਾ, ਬੰਦਾ ਬੰਦੇ ਤੋਂ ਸੁੱਖ ਲੱਭਦਾ, ਜਿਸ ਕਰਕੇ ਮਹਾਰਾਜ ਕਹਿੰਦੇ ਹੋਰ ਦੁਖੀ ਹੁੰਦਾ। ਸੁੱਖ ਤਾਂ ਉਹ ਦੇ ਸਕਦਾ ਹੈ ਨਾ ਜਿਹੜਾ ਸੁੱਖਾਂ ਦਾ ਦਾਤਾ ਹੋਵੇ, ਜਿਹੜਾ ਆਪ ਦੁਖੀ ਉਹ ਕਿਸੇ ਨੂੰ ਕੀ ਸੁੱਖ ਦੇਵੇਗਾ। ਤੇ ਮਹਾਰਾਜ ਤਾਂ ਕਹਿੰਦੇ ਜੋ ਜੋ ਦੀਸੈ ਸੋ ਸੋ ਰੋਗੀ। ਬੰਦਾ ਬੰਦੇ ਕੋਲੋਂ ਸੁੱਖ ਲੱਭਦਾ, ਜਿਸ ਕਰਕੇ ਮਹਾਰਾਜ ਕਹਿੰਦੇ ਬਿਰਤੀ ਬਣ ਜਾਂਦੀ ਕੂਕਰ ਵਰਗੀ। ਤੇ ਇਹਦਾ ਕਾਰਨ ਮਹਾਰਾਜ ਕਹਿੰਦੇ ਕੀ ਹੈ ਇਹ ਬਿਰਤੀ ਬਣਨ ਦਾ? ਮਹਾਰਾਜ ਕਹਿੰਦੇ ਰੱਬ ਦੇ ਨਾਮ ਦੀ ਖਬਰ ਹੀ ਸਾਰ ਹੀ ਨਹੀਂ ਹੈ, ਉਹ ਪਰਮਾਤਮਾ ਦੇ ਘਰ ਦੀ ਕੋਈ ਸਾਰ ਹੀ ਨਹੀਂ ਬੰਦੇ ਨੂੰ, ਜਿਸ ਕਰਕੇ ਬੰਦਾ ਬੰਦੇ ਤੋਂ ਸੁੱਖ ਲੱਭਦਾ ਹੈ। ਜਿਨ੍ਹਾਂ ਨੂੰ ਉਹਦੇ ਘਰ ਦੀ ਸਾਰ ਆ ਗਈ, ਉਹ ਬੰਦੇ ਦੀ ਬੰਦੇ ਦੇ ਕੋਲੋਂ ਸੁੱਖ ਨਹੀਂ ਲੱਭਦੇ। ਉਹਨਾਂ ਨੂੰ ਪਤਾ ਹੈ ਮਾਨਕ ਕੀ ਟੇਕ ਬਿਰਥੀ ਸਭ ਜਾਣ ਦੇਵਨ ਕਉ ਏਕੈ ਭਗਵਾਨ। ਪਰ ਸਤਿਗੁਰੂ ਕਹਿੰਦੇ ਬਿਰਤੀ ਐਸੀ ਬਣ ਗਈ, ਦੁੱਖ ਕੈ ਸੁੱਖ ਕੈ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਦੁੱਖ ਲੱਭਦਿਆਂ ਸੁੱਖ ਲੱਭਦਿਆਂ ਲੱਭਦਿਆਂ ਬੜਾ ਦੁੱਖ ਪਾਉਂਦਾ ਹੈ। ਸੇਵ ਕਰਤ ਜਨ ਜਨ ਕੀ, ਬੰਦਾ ਬੰਦੇ ਦੀ ਸੇਵਾ ਕਰਦਾ ਹੈ। ਮਹਾਰਾਜ ਅੱਗੇ ਕਿਰਪਾ ਕਰਕੇ ਸਮਝਾਉਣਾ ਕਰਦੇ, ਦੁਆਰਹਿ ਦੁਆਰ ਫਿਰਤ ਸੁਆਣ ਜਿਉ। ਪਾਤਸ਼ਾਹ ਕਹਿੰਦੇ ਵੀ ਹਰ ਇੱਕ ਦਰਵਾਜ਼ੇ ਤੇ ਤੁਰਿਆ ਫਿਰਦਾ, ਕਦੇ ਕਿਸੇ ਕੋਲ, ਕਦੇ ਕਿਸੇ ਕੋਲ, ਕਦੇ ਕਿਸੇ ਦਾ ਬੂਹਾ ਖੜਕਾਉਂਦਾ, ਕਦੇ ਕਿਸੇ ਦਾ, ਕਦੇ ਕਿਹਦੀ ਮਹਿਮਾ ਕਰਦਾ ਹੈ, ਕਦੇ ਕਿਹਦੀ ਮਹਿਮਾ ਕਰਦਾ ਹੈ, ਕਦੇ ਕਿਹਦੇ ਪਿੱਛੇ ਤੁਰ ਪਿਆ, ਕਦੇ ਕਿਹਦੇ ਪਿੱਛੇ। ਮਹਾਰਾਜ ਕਹਿੰਦੇ ਕਾਰਨ ਕੀ? ਸੁਧ ਨਹੀਂ ਰਾਮ ਭਜਨ ਕੀ। ਮਹਾਰਾਜ ਕਹਿੰਦੇ ਰੱਬ ਦੇ ਨਾਮ ਦੀ, ਪ੍ਰਮਾਤਮਾ ਦੀ ਭਗਤੀ ਦੀ ਖਬਰ ਨਹੀਂ ਕਿ ਉਹਦਾ ਨਾਮ ਜਪਿਆਂ ਅਸਲ ਸੁੱਖ ਮਿਲਣਾ। ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾ ਕੀ ਸਰਣੀ ਪਾਈਐ। ਜਿਹੜਾ ਸਾਰਿਆਂ ਸੁੱਖਾਂ ਦਾ ਦਾਤਾ ਹੈ, ਸੁੱਖ ਉਹਦੇ ਕੋਲੋਂ ਮਿਲ ਸਕਦਾ ਹੈ। ਦੁਖੀ ਬੰਦਾ ਕਦੇ ਕਿਸੇ ਨੂੰ ਸੁੱਖ ਨਹੀਂ ਦੇ ਸਕਦਾ। ਉਹ ਤਾਂ ਆਪਣੇ ਦੁੱਖੜੇ ਫਰੋਲਣ ਲੱਗ ਪਏਗਾ। ਜਦੋਂ ਕਿਸੇ ਜਦੋਂ ਬੰਦਾ ਬੰਦੇ ਦੇ ਅੱਗੇ ਦੁੱਖ ਜ਼ਾਹਰ ਕਰੇਗਾ, ਉਹ ਆਪਣੇ ਸੁਣਾਉਣ ਲੱਗ ਪੈਂਦਾ। ਮਹਾਰਾਜ ਕਹਿੰਦੇ ਜੇ ਸੁੱਖ ਲੈਣਾ ਹੈ ਤੇ ਉਸ ਪਰਮਾਤਮਾ ਦਾ ਨਾਮ ਜਪਣਾ ਕਰ, ਜਿਨ੍ਹਾਂ ਨੇ ਜਾਣਿਆ ਕਿ ਹਿਰਦੇ ਦੇ ਵਿੱਚ ਪਰਮਾਤਮਾ ਵਾਹਿਗੁਰੂ ਵਸਦਾ ਹੈ, ਤਿਨ ਕੇ ਸਭ ਰੋਗ ਗਵਾਏ, ਉਹਨਾਂ ਦੇ ਸਾਰੇ ਰੋਗ ਜੀਵਨ ਦੇ ਵਿੱਚੋਂ ਗਵਾਚ ਗਏ। ਨਾ ਤੇ ਉਹਨਾਂ ਨੂੰ ਵਿਕਾਰਾਂ ਦਾ ਰੋਗ ਰਹਿ ਗਿਆ, ਨਾ ਤ੍ਰਿਸ਼ਨਾ ਦਾ, ਹੰਕਾਰ ਦਾ ਰੋਗ ਨਹੀਂ ਹੈ, ਪੰਜਾਂ ਚੋਰਾਂ ਤੋਂ ਬਚ ਗਏ। ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ, ਬਿਰਤੀ ਐਸੀ ਦੇ ਦਿੱਤੀ, ਤਨ ਦੇ ਉੱਤੇ ਭਾਵੇਂ ਕਿੱਡਾ ਵੱਡਾ ਦੁੱਖ ਪਰ ਮਨ ਨਹੀਂ ਡੋਲਿਆ। ਮਨ ਦੀ ਅਵਸਥਾ ਉਹੀ ਹੈ ਆਨੰਦ ਵਿੱਚ ਰਹਿਣ ਵਾਲੀ।
ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਮਹਾਰਾਜ ਕਹਿੰਦੇ ਉਹ ਮੁਕਤ ਹੋ ਗਏ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਧਿਆਉਣਾ ਕੀਤਾ। ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਜਮਾਂ ਦਾ ਫਾਹਾ ਹਰ ਉਹ ਹਰ ਇੱਕ ਉਸ ਬੰਦੇ ਨੂੰ ਸਹਿਣਾ ਪੈਂਦਾ ਜਿਨੇ ਰੱਬ ਦਾ ਨਾਮ ਵਿਸਾਰ ਕੇ ਜੀਵਨ ਬਤੀਤ ਕੀਤਾ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਧਿਆਇਆ ਉਹ ਮੁਕਤ ਉਹ ਮੁਕਤ ਹੋ ਗਏ, ਤਿਨ ਟੂਟੀ ਜਮ ਕੀ ਫਾਸੀ, ਉਹਨਾਂ ਦੇ ਜਮਾਂ ਦੇ ਫਾਹੇ ਟੁੱਟ ਗਏ, ਬਚ ਗਏ ਜਮਾਂ ਦੀ ਮਾਰ ਤੋਂ। ਸੇ ਮੁਕਤ ਭਏ ਜਿਨ ਹਰ ਨਾ ਜਿਨ ਹਰ ਨਾਮ ਧਿਆਇਆ, ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਧਿਆਉਣਾ ਕੀਤਾ, ਤਿੰਨ ਪਵਿੱਤ ਪਰਮ ਪਦ ਪਾਏ, ਉਹਨਾਂ ਨੇ ਪਵਿੱਤਰ ਤੇ ਪਰਮ ਪਦਵੀ ਨੂੰ ਪ੍ਰਾਪਤ ਕੀਤਾ, ਜਿਹਦੇ ਵਰਗੀ ਪਦਵੀ ਕੋਈ ਨਹੀਂ, ਜਿਹਦੇ ਵਰਗਾ ਸੰਸਾਰ ਦੇ ਵਿੱਚ ਅਹੁਦਾ ਹੀ ਕੋਈ ਨਹੀਂ। ਉਸ ਉੱਚੇ ਅਹੁਦੇ ਦੇ ਮਾਲਕ ਬਣ ਗਏ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ ਕੇ। ਧਰੂ ਭਗਤ ਸਾਹਿਬ ਅਬਚਲ ਨਗਰ ਅਬਚਲ ਰਾਜ ਪ੍ਰਾਪਤ ਹੋਇਆ ਉਹਨਾਂ ਨੂੰ ਪ੍ਰਮਾਤਮਾ ਦੀ ਬੰਦਗੀ ਕਰਨ ਕਰਕੇ। ਤੁਰੇ ਸਨ ਸੰਸਾਰੀ ਰਾਜ ਭਾਗ ਲੈਣ ਵਾਸਤੇ ਜਿਹੜਾ ਪਿਤਾ ਦੇ ਕੋਲ ਹੈ, ਪਰ ਜਦੋਂ ਰੱਬ ਦਾ ਨਾਮ ਜਪਿਆ ਫਿਰ ਸੰਸਾਰੀ ਵੀ ਮਿਲ ਗਿਆ ਤੇ ਦਰਗਾਹੀ ਵੀ ਮਿਲ ਗਿਆ। ਅਬਚਲ ਰਾਜ ਮਿਲਿਆ। ਸੰਸਾਰੀ ਰਾਜ ਭਾਗ ਤਾਂ ਇੱਕ ਨਾ ਇੱਕ ਦਿਨ ਖਤਮ ਹੋ ਜਾਂਦਾ। ਜਿੱਦਣ ਸਰੀਰ ਖਤਮ ਹੋ ਗਿਆ ਉਸ ਦਿਨ ਤੇ ਰਾਜ ਭਾਗ ਸੰਸਾਰ ਵਾਲਾ ਮੁੱਕ ਹੀ ਜਾਣਾ ਹੈ ਨਾ। ਤੇ ਕਈਆਂ ਦੇ ਤਾਂ ਜਿਉਂਦਿਆਂ ਹੀ ਨਦਰ ਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ। ਕਈ ਤਾਂ ਜਿਉਂਦੇ ਹੀ ਤਖਤਾਂ ਤੋਂ ਕੱਖਾਂ 'ਚ ਆ ਜਾਂਦੇ ਆ। ਜੇ ਸਰੀਰ ਖਤਮ ਹੋ ਗਿਆ ਤੇ ਫਿਰ ਤੇ ਰਾਜ ਭਾਗ ਖਤਮ ਹੀ ਹੈ। ਰੱਬ ਦੀਆਂ ਦਿੱਤੀਆਂ ਹੋਈਆਂ ਦਾਤਾਂ, ਉਹਦੇ ਘਰ ਦਾ ਰਾਜ ਭਾਗ ਉਹ ਸਦਾ ਰਹਿਣ ਵਾਲਾ ਹੈ। ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਉਹ ਅਬ ਚੱਲ ਹੈ, ਭਾਵ ਉਹਨੂੰ ਕੋਈ ਚਲਾਏਮਾਨ ਨਹੀਂ ਕਰ ਸਕਦਾ, ਉਸ ਰਾਜ ਭਾਗ ਨੂੰ ਕੋਈ ਖਤਮ ਨਹੀਂ ਕਰ ਸਕਦਾ, ਉਹ ਸਦਾ ਰਹਿਣ ਵਾਲਾ ਰਾਜ ਹੈ। ਮੇਰੇ ਰਾਮ ਹਰ ਜਨ ਆਰੋਗ ਭਏ, ਉਸ ਮੇਰੇ ਹਰ ਇੱਕ ਵਿੱਚ ਰਮੇ ਹੋਏ ਪਰਮਾਤਮਾ ਦਾ ਨਾਮ ਜਪਣ ਵਾਲੇ ਪਰਮਾਤਮਾ ਦੇ ਜਨ ਆਰੋਗ ਭਏ, ਉਹ ਰੋਗਾਂ ਤੋਂ ਰਹਿਤ ਹੋ ਗਏ, ਉਹਨਾਂ ਨੂੰ ਰੋਗ ਕੋਈ ਨਹੀਂ। ਉਹ ਰੱਬ ਦੇ ਪਿਆਰੇ ਸਦਾ ਆਨੰਦ ਲਹਿਰ ਦੇ ਵਿੱਚ ਰਹਿੰਦੇ ਹੈ, ਉਹ ਸੁਖ ਮਾਣਦੇ ਹੈ। ਅਸਲ ਸੁਖ ਉਹਨਾਂ ਦੇ ਜੀਵਨ ਵਿੱਚ ਹੈ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਹੀਐ।
ਜਿਵੇਂ ਰਾਜਾ ਸੀ, ਆਪਣੇ ਮਹਿਲਾਂ ਦੇ ਵਿੱਚ ਖਲੋਤਾ ਮਹਿਲ ਦੀ ਛੱਤ ਤੇ ਵੇਂਹਦਾ ਹੈ ਵੀ ਮਹਿਲ ਤੋਂ ਬਾਹਰ ਜਮਾ ਸੜਕ ਦੇ ਉੱਤੇ ਇੱਕ ਭੱਠੀ ਤਪਦੀ ਪਈ ਜਿਹਦੇ ਤੇ ਦਾਣੇ ਭੁੰਨੇ ਜਾ ਰਹੇ ਆ। ਉਸੇ ਭੱਠੀ ਲਾਗੇ ਆ ਕੇ ਇੱਕ ਸਾਧੂ ਬਹਿ ਗਿਆ। ਸਾਧੂ ਨੇ ਭੱਠੀ ਤੋਂ ਦਾਣੇ ਲਏ, ਦਾਣੇ ਖਾਧੇ ਤੇ ਉੱਥੇ ਹੀ ਲੰਮੇ ਪੈ ਗਿਆ, ਉੱਥੇ ਹੀ ਸੌਂ ਗਿਆ, ਉੱਥੇ ਹੀ ਆਰਾਮ ਕਰਨ ਲੱਗ ਪਿਆ। ਰਾਜੇ ਨੇ ਵੇਖਿਆ ਵੀ ਇਹ ਕਿਹੋ ਜਿਹਾ ਜੀਵਨ ਹੈ ਵੀ ਨਾ ਕੋਈ ਥੱਲੇ ਵਿਛਾਉਣ ਨੂੰ, ਨਾ ਕੁਝ ਉੱਤੇ ਲੈਣ ਨੂੰ, ਉੱਥੇ ਹੀ ਖਾਧਾ ਹੈ, ਉੱਥੇ ਮਿੱਟੀ ਦੇ ਵਿੱਚ ਹੀ ਆਰਾਮ ਕਰਨ ਲੱਗ ਪਏ। ਅਗਲੇ ਦਿਨ ਰਾਜੇ ਨੇ ਬੁਲਾਇਆ ਸਾਧੂ ਨੂੰ, ਸੰਤ ਨੂੰ, ਸਿਪਾਹੀ ਨੂੰ ਭੇਜਿਆ ਵੀ ਜਾ ਜਾ ਕੇ ਜਿਹੜਾ ਫਕੀਰ ਬਾਹਰ ਸੁੱਤਾ ਹੈ ਭੱਠ ਭੱਠੀ ਦੇ ਕੋਲੇ ਜਿੱਥੇ ਦਾਣੇ ਭੁੰਨੇ ਜਾਂਦੇ ਹੈ, ਉਸ ਫਕੀਰ ਨੂੰ ਕਹਿ ਤੈਨੂੰ ਰਾਜੇ ਨੇ ਬੁਲਾਇਆ ਦਰਬਾਰ ਦੇ ਵਿੱਚ ਆਵੇ। ਤੇ ਰੱਬ ਦੇ ਪਿਆਰੇ ਬੇਪਰਵਾਹ ਹੁੰਦੇ, ਉਹਨਾਂ ਲਈ ਰਾਜਾ ਮਹਾਰਾਜਾ ਕੋਈ ਮਾਇਨੇ ਨਹੀਂ ਰਖਾਉਂਦਾ, ਉਹ ਬੇਪਰਵਾਹ ਹੁੰਦੇ ਨੇ। ਉਹ ਸਿਪਾਹੀ ਨੇ ਆ ਕੇ ਫਕੀਰ ਨੂੰ ਆਖਿਆ, ਕਹਿਣ ਲੱਗਾ ਕਿ ਤੈਨੂੰ ਰਾਜੇ ਨੇ ਬੁਲਾਇਆ ਹੈ, ਰਾਜੇ ਨੂੰ ਤੇਰੇ ਤਾਈਂ ਕੋਈ ਕੰਮ ਹੈ, ਤੇਰੇ ਤੋਂ ਕੁਝ ਪੁੱਛਣਾ ਹੈ, ਇਸ ਕਰਕੇ ਰਾਜ ਦਰਬਾਰ ਦੇ ਵਿੱਚ ਆਉਣਾ ਕਰੋ। ਤੇ ਅੱਗੋਂ ਫਕੀਰ ਕਹਿਣ ਲੱਗੇ, ਕਹਿੰਦੇ ਰਾਜੇ ਨੂੰ ਮੇਰੇ ਤੱਕ ਕੰਮ ਹੈ, ਮੈਨੂੰ ਰਾਜੇ ਤੱਕ ਨਹੀਂ। ਜੇ ਉਹਨੇ ਕੁਝ ਪੁੱਛਣਾ ਹੈ, ਜੇ ਉਹਨੂੰ ਕੋਈ ਕੰਮ ਹੈ ਤੇ ਰਾਜੇ ਨੂੰ ਕਹੇ ਆਪ ਆਵੇ, ਮੈਨੂੰ ਰਾਜੇ ਨਾਲ ਕੋਈ ਮਤਲਬ ਨਹੀਂ, ਕੋਈ ਕੰਮ ਨਹੀਂ, ਮੈਂ ਕਿਉਂ ਜਾਵਾਂ। ਜਾ ਕੇ ਸਿਪਾਹੀ ਨੇ ਆਖਿਆ ਵੀ ਆਹ ਗੱਲ ਆਖੀ ਉਹਨੇ। ਉਹਨੇ ਆਖਿਆ ਬੜਾ ਬੇਪਰਵਾਹ ਹੈ, ਨਹੀਂ ਤੇ ਕਿਸੇ ਬੰਦੇ ਨੂੰ ਕੋਈ ਰਾਜ ਭਾਗ ਵਾਲਾ ਬੰਦਾ ਆਵਾਜ਼ ਮਾਰੇ ਤੇ ਬੰਦਾ ਉੱਡਿਆ ਜਾਂਦਾ ਹੈ ਕਿ ਮੈਨੂੰ ਰਾਜੇ ਨੇ ਆਵਾਜ਼ ਮਾਰੀ ਹੈ, ਮੈਨੂੰ ਰਾਜੇ ਨੇ ਆਪਣੇ ਮਹਿਲਾਂ ਵਿੱਚ ਸੱਦਿਆ ਹੈ। ਪਰ ਰੱਬ ਦੇ ਪਿਆਰੇ ਬੇਪਰਵਾਹ ਹੁੰਦੇ, ਉਹਨਾਂ ਨੂੰ ਨਹੀਂ ਆ ਦੁਨੀਆਂ ਦੀਆਂ ਬਾਦਸ਼ਾਹੀਆਂ, ਦੁਨੀਆਂ ਦੇ ਰਾਜ ਭਾਗ, ਦੁਨੀਆਂਦਾਰਾਂ ਦੀਆਂ ਨੌਕਰੀਆਂ ਚਾਕਰੀਆਂ ਚੰਗੀਆਂ ਲੱਗਦੀਆਂ। ਉਹ ਤਾਂ ਰੱਬ ਦੇ ਘਰ ਦੇ ਨੌਕਰ ਹੁੰਦੇ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖਿੰਚੈ ਤੈ ਜਾਓ। ਉਹਦੇ ਘਰ ਦੇ ਨੌਕਰ ਬਣ ਕੇ ਰਹਿੰਦੇ ਹੈ। ਰਾਜਾ ਫਿਰ ਆਪ ਆਇਆ, ਉਹਨੇ ਆਖਿਆ ਵੀ ਇਹ ਬੇਪਰਵਾਹ ਨੇ। ਰਾਜੇ ਨੇ ਪੁੱਛਣਾ ਸੀ ਕੁਝ। ਫਿਰ ਰਾਜਾ ਪੁੱਛਦਾ, ਕਹਿੰਦਾ ਫਕੀਰ ਜੀ ਰਾਤ ਕਿਵੇਂ ਦੀ ਬਤੀਤ ਹੋਈ? ਉਹਨੇ ਆਖਿਆ ਰਾਜਨ ਕੁਝ ਤੇਰੇ ਵਰਗੀ, ਕੁਝ ਤੇਰੇ ਨਾਲੋਂ ਵਧੀਆ। ਉਹਨੇ ਆਖਿਆ ਵੀ ਮਿੱਟੀ ਦੇ ਵਿੱਚ ਸੁੱਤਾ ਹੈ, ਬਾਂਹ ਦਾ ਸਰਾਣਾ ਸੀ, ਹੋਰ ਕੁਝ ਹੈ ਨਹੀਂ ਕੋਲ, ਨਾ ਕੁਝ ਥੱਲੇ ਵਿਛਾਇਆ ਨਾ ਕੁਝ ਉੱਤੇ ਲਿਆ, ਮੇਰੇ ਵਰਗੀ ਤੇ ਮੇਰੇ ਨਾਲੋਂ ਵਧੀਆ। ਬੜਾ ਹੈਰਾਨ ਹੋਇਆ ਰਾਜਾ। ਉਹਨੇ ਆਖਿਆ ਕਿ ਇਹ ਕਿਵੇਂ ਉਸ ਇਹ ਕਿਵੇਂ ਹੋ ਸਕਦਾ ਹੈ? ਮੇਰੇ ਕੋਲ ਮਖਮਲੀ ਸੇਜਾਂ, ਉੱਤੇ ਲੈਣ ਵਾਸਤੇ ਰੇਸ਼ਮੀ ਮੇਰੇ ਕੋਲ ਬਸਤਰ, ਥੱਲੇ ਵਿਛੇ ਹੋਏ ਰੇਸ਼ਮੀ ਕੋਮਲ ਮੁਲਾਇਮ, ਪੱਖਾ ਝੱਲਣ ਵਾਸਤੇ ਦਾਸ ਦਾਸੀਆਂ, ਤੁਸੀਂ ਇੱਥੇ ਮਿੱਟੀ ਦੇ ਵਿੱਚ ਸੁੱਤੇ, ਮੇਰੇ ਵਰਗੀ ਤੇ ਮੇਰੇ ਨਾਲੋਂ ਵਧੀਆ ਰਾਤ ਤੁਹਾਡੀ ਕਿਵੇਂ ਲੰਘ ਗਈ? ਤੇ ਫਕੀਰ ਕਹਿਣ ਲੱਗੇ, ਕਹਿੰਦੇ ਰਾਜਨਾ, ਸੁੱਤਾ ਹੋਇਆ ਭਾਵੇਂ ਉਹ ਸੂਲਾਂ ਤੇ ਸੁੱਤਾ ਹੈ ਤੇ ਭਾਵੇਂ ਉਹ ਮਖਮਲੀ ਸੇਜਾਂ ਤੇ, ਉਹਨੂੰ ਨਹੀਂ ਪਤਾ ਉਹ ਕਿੱਥੇ ਸੁੱਤਾ। ਜਦੋਂ ਨੀਂਦ ਆ ਗਈ ਉਦੋਂ ਮੋਇਆਂ ਦੇ ਸਮਾਨ, ਉਦੋਂ ਕੋਈ ਪਤਾ ਨਹੀਂ ਸਰੀਰ ਨੂੰ। ਜਦੋਂ ਨੀਂਦ ਹੀ ਆ ਗਈ ਫਿਰ ਮਖਮਲੀ ਸੇਜਾਂ ਕੀ ਤੇ ਸੂਲਾਂ ਕੀ, ਮਿੱਟੀ ਕੀ। ਇਹ ਆਖਿਆ ਇਹ ਤੇਰੇ ਵਰਗੀ ਬਤੀਤ ਹੋਈ ਹੈ ਜਿਹੜੀ ਸੌਂ ਕੇ ਲੰਘਾਈ ਹੈ, ਜਿਹੜੀ ਤੇਰੇ ਨਾਲੋਂ ਵਧੀਆ ਬਤੀਤ ਹੋਈ ਹੈ ਨਾ। ਰਾਜਨ ਆਪਣੇ ਹਿਰਦੇ ਦੇ ਵਿੱਚ ਝਾਤ ਮਾਰੀ, ਜਿੰਨਾ ਚਿਰ ਜਾਗਦਾ ਰਿਹਾ ਦੁਖੀ ਰਿਹਾ, ਉਹਨਾਂ ਚਿਰ ਜਿੰਨਾ ਚਿਰ ਤੂੰ ਜਾਗਦਾ ਰਿਹਾ ਤੂੰ ਦੁਖੀ ਰਿਹਾ, ਤੈਨੂੰ ਰਾਜ ਭਾਗ ਦੀ ਚਿੰਤਾ ਲੱਗੀ ਰਹੀ, ਖਜ਼ਾਨਾ ਕਿਵੇਂ ਸਾਂਭਣਾ, ਇਹਨੂੰ ਕਿਵੇਂ ਵਰਤਣਾ, ਕਿਵੇਂ ਖਰਚਣਾ ਹੈ, ਕੋਈ ਤੋਟ ਨਾ ਆ ਜਾਏ, ਕੋਈ ਕਮੀ ਨਾ ਆ ਜਾਏ, ਗਵਾਂਢੀ ਦੇਸ਼ ਦੇ ਰਾਜੇ ਦਾ ਤੈਨੂੰ ਡਰ ਸਤਾਈ ਜਾਂਦਾ ਹੈ, ਕਿਤੇ ਚੜ੍ਹਾਈ ਕਰਕੇ ਨਾ ਆ ਜਾਏ, ਤੇਰਾ ਰਾਜ ਭਾਗ ਨਾ ਖੋਹ ਲਏ, ਕਿਤੇ ਪ੍ਰਜਾ ਬਗਾਵਤ ਨਾ ਕਰ ਦੇਵੇ। ਤੈਨੂੰ ਕਈ ਤਰ੍ਹਾਂ ਦੇ ਝੋਰੇ ਫਿਕਰਾਂ ਰਹੀਆਂ ਜਿੰਨਾ ਚਿਰ ਤੂੰ ਜਾਗਦਾ ਰਿਹਾ। ਤੇ ਮੈਂ ਜਿੰਨਾ ਚਿਰ ਜਾਗਦਾ ਰਿਹਾ ਮੈਂ ਰੱਬ ਦਾ ਨਾਮ ਜਪਿਆ, ਮੈਂ ਪਰਮਾਤਮਾ ਦੀ ਬੰਦਗੀ ਕੀਤੀ, ਉਹਦੀ ਯਾਦ ਦੇ ਵਿੱਚ ਰਸਨਾ ਤੋਂ ਰੱਬ ਦਾ ਨਾਮ ਜਪਦਾ ਰਿਹਾ। ਮੈਨੂੰ ਕੋਈ ਚਿੰਤਾ ਨਹੀਂ, ਨਾ ਮੈਨੂੰ ਮਾਇਆ ਦਾ ਫਿਕਰ, ਨਾ ਮੈਨੂੰ ਖਰਚਣ ਦਾ, ਨਾ ਕਮਾਉਣ ਦਾ, ਨਾ ਵਰਤਣ ਦਾ, ਨਾ ਮੈਨੂੰ ਪਰਵਾਹ ਕਿ ਮੇਰਾ ਕੋਈ ਰਾਜ ਭਾਗ ਖੋਹ ਲਏਗਾ। ਮੇਰੇ ਕੋਲ ਹੈ ਕੀ ਹੈ? ਰੱਬ ਦਾ ਨਾਮ ਹੈ, ਉਹਨੂੰ ਨਾ ਕੋਈ ਚੁਰਾ ਸਕਦਾ, ਨਾ ਕੋਈ ਖੋਹ ਸਕਦਾ ਹੈ ਤੇ ਨਾ ਕੋਈ ਲੁੱਟ ਸਕਦਾ ਹੈ। ਐਸਾ ਧਨ ਮੇਰੇ ਕੋਲ ਹੈ। ਮੈਂ ਬੇਪਰਵਾਹ ਹੋ ਕੇ ਜੀਵਨ ਬਤੀਤ ਕੀਤਾ ਤੇ ਜਦੋਂ ਜਾਗਦਾ ਸੀ ਰੱਬ ਦਾ ਨਾਮ ਜਪਿਆ ਸੀ। ਉਹ ਜਾਗਦਿਆਂ ਤੇਰੀ ਰਾਤ ਜਿਹੜੀ ਲੰਘੀ ਉਹ ਦੁੱਖਾਂ ਭਰੀ, ਮੇਰੀ ਆਨੰਦ ਦੇ ਵਿੱਚ ਲੰਘੀ, ਜਿਸ ਕਰਕੇ ਰਾਜਨ ਕੁਝ ਤੇਰੇ ਵਰਗੀ ਤੇ ਕੁਝ ਤੇਰੇ ਨਾਲੋਂ ਵਧੀਆ। ਔਰ ਰਾਜਾ ਚਰਨਾਂ ਤੇ ਢਹਿ ਪਿਆ, ਆਖਿਆ ਵੀ ਕਿਰਪਾ ਕਰੋ, ਮੇਰੇ ਤੇ ਵੀ ਦਇਆ ਕਰੋ, ਬਖਸ਼ਿਸ਼ ਕਰੋ, ਮੈਨੂੰ ਵੀ ਐਸਾ ਜੀਵਨ ਦੇਵੋ। ਉਹਨਾਂ ਆਖਿਆ ਜੇ ਜੀਵਨ ਇਹ ਲੈਣਾ ਹੈ ਨਾ, ਮੈਂ ਤੈਨੂੰ ਇਹ ਨਹੀਂ ਕਹਿੰਦਾ ਰਾਜ ਭਾਗ ਤਿਆਗ, ਮੈਂ ਤੈਨੂੰ ਇਹ ਕਹਿੰਦਾ ਰਾਜ ਭਾਗ ਦਾ ਮੋਹ ਤਿਆਗ ਦੇ, ਫਿਕਰਾਂ ਛੱਡ ਦੇ ਰਾਜ ਭਾਗ ਦੀਆਂ, ਹੋਣਾ ਉਹ ਜੋ ਪਰਮਾਤਮਾ ਨੂੰ ਭਾਏਗਾ ਉਹਦਾ ਨਾਮ ਜਪ। ਰਾਜੇ ਨੇ ਰਾਜ ਭਾਗ ਦਾ ਮੋਹ ਹੀ ਐਸਾ ਛੱਡਿਆ, ਸਭ ਕੁਝ ਆਪਣੇ ਪੁੱਤਰ ਨੂੰ ਦੇ ਕੇ ਤੇ ਰੱਬ ਦਾ ਨਾਮ ਜਪਣ ਲੱਗ ਪੈਂਦਾ। ਸਾਧੂ ਦੀ ਸੰਗਤ ਪਾਰ ਲੰਘਾ ਦਿੰਦੀ ਹੈ। ਤੇ ਜੋ ਜੀਵਨ ਇੱਕ ਰੱਬ ਦੇ ਨਾਮ ਜਪਣ ਵਾਲੇ ਦਾ ਹੈ, ਜੋ ਸੁੱਖ ਉਹਦੇ ਜੀਵਨ ਵਿੱਚ ਹੈ ਨਾ, ਉਹ ਹੋਰ ਕਿਸੇ ਦੇ ਜੀਵਨ ਦੇ ਵਿੱਚ ਨਹੀਂ। ਮੇਰੇ ਰਾਮ ਹਰ ਜਨ ਆਰੋਗ ਭਏ, ਉਹ ਰੋਗਾਂ ਤੋਂ ਰਹਿਤ ਆਰੋਗੀ ਹੋ ਜਾਂਦੇ ਐ। ਗੁਰਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ। ਜਿਨ੍ਹਾਂ ਗੁਰੂ ਦੇ ਬਚਨਾਂ ਦੁਆਰਾ, ਗੁਰ ਉਪਦੇਸ਼ ਦੁਆਰਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣਾ ਕੀਤਾ ਹੈ, ਤਿਨ ਕੇ ਹਉਮੈ ਰੋਗ ਗਏ, ਉਹਨਾਂ ਦੇ ਜੀਵਨ ਦੇ ਵਿੱਚੋਂ ਹੰਕਾਰ ਰੂਪੀ ਹੰਕਾਰ ਦਾ ਇਹ ਭੈੜਾ ਰੋਗ, ਹਉਮੈ ਦੀਰਘ ਰੋਗ ਹੈ, ਇਹ ਵੱਡਾ ਦੁੱਖ ਉਹਨਾਂ ਦੇ ਜੀਵਨ ਦੇ ਵਿੱਚੋਂ ਚਲਿਆ ਗਿਆ। ਕਿਉਂਕਿ ਹੰਕਾਰ ਇੱਕ ਇਹੋ ਜਿਹੀ ਅਵਸਥਾ ਹੈ, ਇੱਕ ਇਹੋ ਜਿਹੀ ਬਿਰਤੀ ਹੈ ਜੋ ਇਨਸਾਨ ਨੂੰ ਪ੍ਰਮਾਤਮਾ ਦੇ ਨਾਲੋਂ ਤੋੜ ਦਿੰਦੀ ਹੈ, ਜੋ ਕੀਤੇ ਹੋਏ ਚੰਗੇ ਕਰਮਾਂ ਨੂੰ ਖੂਹ ਖਾਤੇ ਪਾ ਦਿੰਦੀ ਹੈ। ਇਹੋ ਜਿਹੀ ਇਹ ਬਿਰਤੀ ਹੈ ਹੰਕਾਰ ਵਾਲੀ। ਮਹਾਰਾਜ ਗੁਰਬਾਣੀ 'ਚ ਸਮਝਾਉਣਾ ਕਰਦੇ ਹੈ, ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸਨਾਨ। ਹੰਕਾਰੀ ਬੰਦੇ ਵੱਲ ਪਰਮਾਤਮਾ ਦੀ ਪਿੱਠ ਹੁੰਦੀ ਹੈ, ਗੁਰਮੁਖਾਂ ਵੱਲ ਉਹਦਾ ਮੁਖ ਹੁੰਦਾ ਹੈ। ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦੇ ਉਹ ਮੁਖ ਲਾਇਆ, ਜਿਹੜੇ ਰੱਬ ਦਾ ਨਾਮ ਜਪਦੇ ਹੈ। ਇਸ ਕਰਕੇ ਮਹਾਰਾਜ ਕਹਿੰਦੇ ਉਹਨਾਂ ਦਾ ਹੰਕਾਰ ਦਾ ਰੋਗ ਗਿਆ ਜਿਨ੍ਹਾਂ ਨੇ ਗੁਰੂ ਬਚਨਾਂ ਦੁਆਰਾ ਪਰਮਾਤਮਾ ਦੇ ਨਾਮ ਨੂੰ ਜਪਿਆ, ਜੀਵਨ ਦੇ ਵਿੱਚ ਉਪਦੇਸ਼ ਨੂੰ ਕਮਾਉਣਾ ਕੀਤਾ ਹੈ। ਉਹਨਾਂ ਦੇ ਹੰਕਾਰ ਵਰਗੇ ਵੱਡੇ ਵੱਡੇ ਰੋਗ ਚਲੇ ਗਏ। ਰਹਾਉ ਦਾ ਵਿਸ਼ਰਾਮ ਦੇ ਕੇ ਮਹਾਰਾਜ ਕਹਿੰਦੇ ਇਹ ਦੁਨੀਆਦਾਰ, ਇਹ ਆਮ ਲੋਕ ਤਾਂ ਕੀ, ਇਥੇ ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ ਵਿੱਚ ਹਉਮੈ ਕਾਰ ਕਮਾਈ। ਇਹ ਦੇਵਤੇ ਵੀ ਮਹਾਰਾਜ ਕਹਿੰਦੇ ਰਜੋ ਤਮੋ ਸਤੋ ਗੁਣ ਦੇ ਸ਼ਿਕਾਰ ਹੋਏ ਪਏ ਆ। ਇਹ ਵੀ ਮਹਾਰਾਜ ਕਹਿੰਦੇ ਹੰਕਾਰ ਦੇ ਵਿੱਚ ਬ੍ਰਹਮਾ ਨੂੰ ਲੱਗਦਾ ਹੈ ਵੀ ਮੈਂ ਸੰਸਾਰ ਦੀ ਉਤਪਤੀ ਕੀਤੀ, ਵਿਸ਼ਨੂੰ ਨੂੰ ਲੱਗਦਾ ਹੈ ਕਿ ਮੈਂ ਸੰਸਾਰ ਨੂੰ ਰਿਜ਼ਕ ਦੇਣਾ ਹੈ, ਤੇ ਮਹਾਦੇਵ ਸ਼ੰਭੂ ਨੂੰ ਇਹ ਲੱਗਦਾ ਹੈ ਕਿ ਮੈਂ ਹੀ ਸ਼ਾਇਦ ਸੰਸਾਰ ਦਾ ਮਾਲਕ ਹਾਂ, ਮੈਂ ਹੀ ਭਗਵਾਨ ਪਰਮਾਤਮਾ ਹਾਂ। ਮਹਾਰਾਜ ਕਹਿੰਦੇ ਪੈਦਾ ਕਰਨ ਵਾਲਾ ਹੋਰ ਕੋਈ ਹੈ, ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ। ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਸਭ ਕੁਝ ਉਹ ਪਰਮਾਤਮਾ ਨੇ ਪੈਦਾ ਕੀਤਾ। ਮਹਾਰਾਜ ਕਹਿੰਦੇ ਜਿਨ ਕੀਏ ਤਿਸੇ ਨਾ ਚੇਤਹਿ ਬਪੜੇ, ਹਰ ਗੁਰਮੁਖ ਸੋਝੀ ਪਾਈ। ਇਹ ਇਨਸਾਨ ਦੀ ਬਿਰਤੀ ਹੋ ਗਈ, ਜਿਸ ਪਰਮਾਤਮਾ ਨੇ ਬਣਾਇਆ ਉਹਨੂੰ ਇਹ ਵਿਚਾਰਾ ਚੇਤੇ ਹੀ ਨਹੀਂ ਕਰਦਾ, ਉਹ ਪਰਮਾਤਮਾ ਨੂੰ ਮਨੁੱਖ ਯਾਦ ਹੀ ਨਹੀਂ ਕਰਦਾ। ਜਿਸ ਪਰਮਾਤਮਾ ਨੇ ਪੈਦਾ ਕੀਤਾ ਹੈ, ਜਿਹਨੇ ਆ ਸਰੀਰ ਦਿੱਤਾ ਹੈ, ਇਹ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ ਤਾ ਤੂੰ ਜਗ ਮੈਂ ਆਇਆ। ਹਰ ਜੋਤ ਰੱਖੀ ਤੁਧ ਵਿੱਚ ਤਾ ਤੂੰ ਜਗ ਮੈਂ ਆਇਆ। ਹਰ ਆਪੇ ਮਾਤਾ ਆਪੇ ਪਿਤਾ ਜਿਨ ਜੀਉ ਉਪਾਏ ਜਗਤ ਦਿਖਾਇਆ। ਗੁਰ ਪ੍ਰਸਾਦੀ ਬੁਝਿਆ ਤਾ ਚਲਤ ਹੋਵਾ ਚਲਤ ਨਦਰੀ ਆਇਆ।
ਕਹੈ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ, ਜੋਤ ਰਾਖੀ ਤਾ ਤੂੰ ਜਗ ਮਹਿ ਆਇਆ। ਉਹ ਪ੍ਰਮਾਤਮਾ ਨੇ ਭੇਜਿਆ ਏ ਤੇ ਸੰਸਾਰ 'ਚ ਆਏ ਆ। ਪਰ ਮਹਾਰਾਜ ਕਹਿੰਦੇ ਬੰਦਿਆਂ ਦਾ ਸੰਸਾਰ ਦੇ ਵਿੱਚ ਆ ਕੇ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਰੱਬ ਨੂੰ ਭੁੱਲ ਗਿਆ। ਜਿਨ ਕੀਏ ਤਿਸੇ ਨ ਚੇਤੈ ਬਪੜੇ। ਜਿਸ ਪਰਮਾਤਮਾ ਨੇ ਬਣਾਉਣਾ ਕੀਤਾ ਹੈ, ਪੈਦਾ ਕੀਤਾ ਹੈ, ਇਹ ਵਿਚਾਰੇ ਮਹਾਰਾਜ ਕਹਿੰਦੇ ਇਨਸਾਨ ਨੂੰ ਯਾਦ ਨਹੀਂ ਕਰਦੇ। ਹਰ ਗੁਰਮੁਖ ਸੋਝੀ ਪਾਈ, ਪਰ ਜਿਹੜੇ ਗੁਰੂ ਵਾਲੇ ਹੋ ਗਏ ਪਰਮਾਤਮਾ ਨੇ ਉਹਨਾਂ ਨੂੰ ਸੋਝੀ ਦੇ ਦਿੱਤੀ, ਆਪਣੇ ਬਾਰੇ ਆਪਣੇ ਬਾਰੇ ਗਿਆਨ ਦੇ ਦਿੱਤਾ। ਹਉਮੈ ਰੋਗ ਸਭ ਜਗਤ ਵਿਆਪਿਆ, ਤਿਨ ਕਉ ਜਨਮ ਮਰਨ ਦੁਖ ਭਾਰੀ। ਹੰਕਾਰ ਤੋਂ ਤਾਂ ਕੋਈ ਵਿਰਲਾ ਬਚਿਆ ਸੰਸਾਰ ਦੇ ਵਿੱਚ, ਨਹੀਂ ਤੇ ਛੋਟੇ ਤੋਂ ਲੈ ਕੇ ਵੱਡੇ ਤੱਕ, ਅਮੀਰ ਗਰੀਬ ਸਾਰਿਆਂ ਨੂੰ ਹੰਕਾਰ ਹੈ ਕਿਸੇ ਨਾ ਕਿਸੇ ਗੱਲ ਦਾ। ਕਿਸੇ ਨੂੰ ਆਪਣੀ ਤਾਕਤ ਦਾ ਹੈ, ਕਿਸੇ ਨੂੰ ਆਪਣੇ ਸਰੀਰਕ ਬਲ ਦਾ ਹੈ, ਕਿਸੇ ਨੂੰ ਆਪਣੀ ਸੱਤਾ ਦਾ ਹੰਕਾਰ ਹੈ, ਕਿਸੇ ਨੂੰ ਆਪਣੀ ਦੌਲਤ ਦਾ ਹੰਕਾਰ, ਕਿਸੇ ਨੂੰ ਆਪਣੇ ਸੋਹਣੇਪਣ ਦਾ ਹੰਕਾਰ, ਕਿਸੇ ਨੂੰ ਆਪਣੀ ਸਿਆਣਪ ਦਾ ਹੰਕਾਰ ਹੈ। ਹਰ ਇੱਕ ਬੰਦਾ ਮਹਾਰਾਜ ਕਹਿੰਦੇ ਹੰਕਾਰ ਦੇ ਵਿੱਚ ਗਲਤਾਨ। ਹਉਮੈ ਰੋਗ ਸਭ ਜਗਤ ਵਿਆਪਿਆ, ਸਾਰਾ ਸੰਸਾਰ ਹੀ ਹੰਕਾਰ ਦੇ ਵਿੱਚ ਮਹਾਰਾਜ ਗਲਤਾਨ ਹੋਇਆ। ਸਤਿਗੁਰੂ ਕਹਿੰਦੇ ਹੈ ਸਾਰਿਆਂ ਨੂੰ ਹੰਕਾਰ ਵਿਆਪਿਆ ਹੋਇਆ ਹੈ। ਜਿਹੜੇ ਹੰਕਾਰੀ ਨੇ ਮਹਾਰਾਜ ਕਹਿੰਦੇ ਤਿੰਨ ਕਉ ਜਨਮ ਮਰਨ ਦੁੱਖ ਭਾਰੀ, ਉਹਨਾਂ ਨੂੰ ਜੰਮਣ ਤੇ ਮਰਨ ਦਾ ਭਾਰੀ ਦੁੱਖ ਸਹਿਣਾ ਪੈਂਦਾ। ਹੰਕਾਰ ਇਹੋ ਜਿਹੀ ਬਿਰਤੀ ਹੈ, ਪਰਮਾਤਮਾ ਨਾਲੋਂ ਤੋੜਦੀ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਏ। ਜਿੱਥੇ ਰੱਬ ਦਾ ਨਾਮ ਉੱਥੇ ਹੰਕਾਰ ਨਹੀਂ ਆ ਸਕਦਾ। ਜਿੱਥੇ ਹੰਕਾਰ ਹੈ ਉੱਥੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਨਹੀਂ ਜੀਵਨ ਵਿੱਚ ਵਸ ਸਕਦਾ, ਨਹੀਂ ਜਪਿਆ ਜਾ ਸਕਦਾ ਹੰਕਾਰ ਵਾਲੀ ਬਿਰਤੀ ਲੈ ਕੇ। ਮਹਾਰਾਜ ਕਿਰਪਾ ਕਰਦੇ। ਸਤਿਗੁਰੂ ਬਚਿਆ ਕੌਣ ਹੰਕਾਰ ਤੋਂ, ਕੌਣ ਛੁੱਟਿਆ ਹੈ? ਗੁਰ ਪ੍ਰਸਾਦੀ ਕੋ ਵਿਰਲਾ ਛੂਟੈ, ਤਿਸ ਕੋ ਤਿਸ ਜਨ ਕੋ ਹਉ ਬਲਿਹਾਰੀ। ਮਹਾਰਾਜ ਕਹਿੰਦੇ ਗੁਰੂ ਦੀ ਕਿਰਪਾ ਨਾਲ ਕੋਈ ਵਿਰਲਾ ਛੁੱਟਦਾ ਇਸ ਸੰਸਾਰ ਸਾਗਰ ਦੇ ਬੰਧਨਾਂ ਦੇ ਵਿੱਚੋਂ, ਇਹ ਹੰਕਾਰ ਦੇ ਬੰਧਨਾਂ ਦੇ ਵਿੱਚੋਂ ਕੋਈ ਵਿਰਲਾ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਹੈਣ ਵਿਰਲੇ ਨਾਹੀ ਘਣੇ ਫੈਲ ਫਕੜ ਸੰਸਾਰ, ਜਗ ਮੈਂ ਉਤਮ ਕਾਢੀਐ ਵਿਰਲੇ ਕੇਈ ਕੇ। ਬਹੁਤ ਥੋੜੇ ਨੇ, ਕੋ ਵਿਰਲਾ ਛੂਟੈ, ਕੋਈ ਵਿਰਲੇ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬਖਸ਼ਿਸ਼ ਨੂੰ ਮਾਣਿਆ, ਉਹ ਬਚ ਗਏ ਹੰਕਾਰ ਤੋਂ। ਤਿਸ ਜਨ ਕਉ ਹਉ ਬਲਿਹਾਰੀ। ਸਤਿਗੁਰੂ ਕਿਰਪਾ ਕਰਦੇ ਐਸਿਆਂ ਜਨਾਂ ਤੋਂ, ਪਰਮਾਤਮਾ ਦੇ ਪਿਆਰਿਆਂ ਤੋਂ ਅਸੀਂ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ।
ਜਿਨ ਸਿਸ਼ਟ ਸਾਜੀ ਸੋਈ ਹਰ ਜਾਣੈ, ਤਾ ਕਾ ਰੂਪ ਅਪਾਰੋ। ਜਿਸ ਅਕਾਲ ਪੁਰਖ ਪਰਮਾਤਮਾ ਨੇ ਇਸ ਸ੍ਰਿਸ਼ਟੀ ਨੂੰ ਸਾਜਿਆ ਹੈ, ਪਰਮਾਤਮਾ ਨੇ ਬਣਾਉਣਾ ਕੀਤਾ ਹੈ, ਉਹੀਓ ਇਸ ਸ੍ਰਿਸ਼ਟੀ ਦੇ ਬਾਰੇ ਜਾਣਦਾ ਹੈ। ਨਹੀਂ ਤੇ ਉਹ ਪਰਮਾਤਮਾ ਦਾ ਅੰਤ ਤਾਂ ਕੀ ਪਾਉਣਾ, ਸ੍ਰਿਸ਼ਟੀ ਦਾ ਹੀ ਨਹੀਂ ਪਾਇਆ ਜਾ ਰਿਹਾ। ਵੱਡੇ ਵੱਡੇ ਸਾਇੰਸਦਾਨ, ਵੱਡਿਆਂ ਵੱਡਿਆਂ ਇਹ ਮੁਲਕਾਂ ਦੀ ਜਿਹੜੀ ਵਿਗਿਆਨਕ ਸੋਚ ਹੈ, ਇਸੇ ਗੱਲ ਤੇ ਲੱਗੀ ਹੈ ਕਿ ਦੁਨੀਆ ਦਾ ਅੰਤ ਪਾ ਲਵਾਂਗੇ, ਸ੍ਰਿਸ਼ਟੀ ਦਾ, ਕੁਦਰਤ ਦਾ ਅੰਤ ਪਾ ਲਵਾਂਗੇ। ਪਰ ਨਹੀਂ, ਇੱਕ ਖੋਜ ਪੂਰੀ ਹੁੰਦੀ, ਅੱਗੇ ਦੋ ਖੜੀਆਂ ਹੋ ਜਾਂਦੀਆਂ। ਸ਼ੰਕੇ ਕੀਤੇ ਇਹਨਾਂ ਪਹਿਲਾਂ, ਇਸ ਤਰ੍ਹਾਂ ਨਹੀਂ ਹੋ ਸਕਦਾ। ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਨੇ ਆਖਿਆ, ਬਿਆਲੀ ਲੱਖ ਜੀਵ ਜਲ ਮਹਿ ਹੋਤੇ, ਵੀ ਬਿਆਲੀ ਲੱਖ ਜੀਵ ਤਾਂ ਜਲ ਦੇ ਵਿੱਚ ਹੀ ਹੈ। ਬਿਆਲੀ ਲੱਖ ਕੁਝ ਆਸਮਾਨ ਵਿੱਚ ਉੱਡਣ ਵਾਲੇ, ਕੁਝ ਧਰਤੀ ਤੇ ਰਹਿਣ ਵਾਲੇ, ਚੁਰਾਸੀ ਲੱਖ ਜੂਨਾਂ। ਪਹਿਲਾਂ ਸ਼ੰਕਾ ਕੀਤਾ, ਪਰ ਜਦੋਂ ਲੱਭਣ ਲੱਗੇ ਉਦੋਂ ਬਿਆਲੀ ਦੇ ਬਿਆਲੀ ਲੱਖ ਹੀ ਸਾਹਮਣੇ ਆ ਗਏ। ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਨੂੰ ਆਧਾਰ ਮੰਨ ਕੇ ਸਤਿਗੁਰੂ ਜੀ ਦਾ ਆਸਰਾ ਲੈ ਕੇ ਸਾਇੰਸ ਖੋਜਾਂ ਕਰਦੀ ਪਈ ਹੈ, ਪਰ ਅੰਤ ਨਹੀਂ ਪਾਇਆ ਜਾ ਸਕਦਾ ਸ੍ਰਿਸ਼ਟੀ ਦਾ, ਕਿਉਂਕਿ ਸ੍ਰਿਸ਼ਟੀ ਉਹ ਪਰਮਾਤਮਾ ਦੀ ਪੈਦਾਵਾਰ ਹੈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਹੀ ਲਖਿਆ। ਉਹ ਪਰਮਾਤਮਾ ਦਾ, ਪਰਮਾਤਮਾ ਦੀ ਬਣਾਈ ਇਹ ਵਿਉਂਤ ਦਾ, ਬਣਤਰ ਦਾ ਅੰਤ ਨਹੀਂ ਪਾਇਆ ਜਾ ਸਕਦਾ। ਜਿਨ ਸਿਸ਼ਟ ਸਾਜੀ ਸੋਈ ਹਰ ਜਾਣੈ, ਉਹ ਪਰਮਾਤਮਾ ਹੀ ਜਾਣਦਾ ਇਹਦੇ ਬਾਰੇ। ਤਾ ਕਾ ਰੂਪ ਅਪਾਰੋ, ਪਰਮਾਤਮਾ ਦਾ ਰੂਪ ਪਾਰਾਵਾਰ ਤੋਂ ਰਹਿਤ ਹੈ, ਉਹਦਾ ਅੰਤ ਕੋਈ ਨਹੀਂ ਹੈ। ਕੋਈ ਭਾਵੇਂ ਦੁਨੀਆ ਦੇ ਦਰਖਤ ਘੜ ਕੇ ਕਲਮਾਂ ਘੜ ਲਈਏ, ਸਮੁੰਦਰ ਨੂੰ ਘੋਲ ਕੇ ਸਿਆਹੀ ਬਣਾ ਲਈਏ, ਤੇ ਦੁਨੀਆ ਦੇ ਸਾਰੇ ਵਿਦਵਾਨ ਬਹਿ ਜਾਣ, ਲਖਾਰੀ ਬਹਿ ਜਾਣ, ਸ਼ਾਇਰ ਬਹਿ ਜਾਣ, ਰੱਬ ਦੀ ਮਹਿਮਾ ਗਾਉਣ ਲੱਗ ਪੈਣ ਨਾ, ਫਿਰ ਵੀ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਉਹਦੀ ਮਹਿਮਾ ਐਸੀ ਹੈ, ਐਸੀ ਪਰਮਾਤਮਾ ਦੀ ਵਡਿਆਈ ਹੈ। ਨਾਨਕ ਆਪੇ ਵੇਖ ਹਰ ਬਿਗਸੈ, ਗੁਰਮੁਖ ਬ੍ਰਹਮ ਵਿਚਾਰ। ਉਹ ਪਰਮਾਤਮਾ ਆਪ ਹੀ ਇਸ ਸ੍ਰਿਸ਼ਟੀ ਨੂੰ, ਦੁਨੀਆ ਦੇ ਲੋਕਾਂ ਨੂੰ ਵੇਂਹਦਾ ਹੈ, ਆਪ ਹੀ ਵੇਖ ਕੇ ਖੁਸ਼ ਹੁੰਦਾ ਹੈ। ਉਹ ਪਰਮਾਤਮਾ ਦੀ ਇਹ ਰਚਾਈ ਸਾਰੀ ਖੇਡ ਹੈ। ਪਰਮਾਤਮਾ ਜਿਵੇਂ ਖਿਡਾਉਂਦਾ ਹੈ, ਇਹ ਦੁਨੀਆ ਚੱਲੀ ਜਾਂਦੀ ਹੈ। ਗੁਰਮੁਖ ਬ੍ਰਹਮ ਵਿਚਾਰੋ, ਤੇ ਗੁਰੂ ਵਾਲਿਆਂ ਨੇ ਬ੍ਰਹਮ ਦੀ ਗਿਆਨ ਦੀ ਵਿਚਾਰ ਕੀਤੀ ਹੈ, ਪਰਮਾਤਮਾ ਨੂੰ ਪ੍ਰਾਪਤ ਕੀਤਾ ਹੈ। ਗੁਰੂ ਸਾਹਿਬ ਦੀ ਸੰਗਤ ਕਰਕੇ ਗੁਰ ਉਪਦੇਸ਼ ਨੂੰ ਕਮਾ ਕੇ ਬ੍ਰਹਮ ਨੂੰ, ਗਿਆਨ ਨੂੰ ਜੀਵਨ ਦੇ ਵਿੱਚ ਅਪਣਾਉਣ ਵਾਲੇ ਹੀ ਬ੍ਰਹਮ ਗਿਆਨੀ ਬਣੇ ਹੈ।
ਗੁਰੂ ਵਾਲੇ ਬਣ ਕੇ ਹੀ ਸੰਸਾਰ ਸਾਗਰ ਤੋਂ ਪਾਰ ਲੰਘਿਆ ਜਾ ਸਕਦਾ ਹੈ। ਗੁਰੂ ਤੋਂ ਬਿਨਾਂ ਪਰਮਾਤਮਾ ਨਾਲ ਨਹੀਂ ਜੁੜਿਆ ਜਾ ਸਕਦਾ। ਗੁਰ ਬਿਨ ਭਗਤ ਨਾ ਹੋਵਈ, ਨਾਮ ਨਾ ਲੱਗੇ ਪਿਆਰੋ। ਗੁਰੂ ਬਿਨਾਂ ਨਾ ਤੇ ਭਗਤੀ ਹੋਣੀ ਹੈ, ਨਾ ਪਰਮਾਤਮਾ ਦੇ ਨਾਮ ਨਾਲ ਪ੍ਰੇਮ ਪੈਣਾ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਉਪਦੇਸ਼ ਰੂਪੀ ਪੱਲਾ ਪਕੜ ਕੇ ਭਵ ਸਾਗਰ ਸੰਸਾਰ ਤੋਂ ਪਾਰ ਲੰਘੀਏ, ਸਤਿਗੁਰੂ ਕਿਰਪਾ ਕਰਨਗੇ। ਮਹਾਰਾਜ ਸਾਹਿਬ ਬਖਸ਼ਣਹਾਰ ਨੇ। ਆਪ ਗੁਰੂ ਕੀ ਸੰਗਤ ਬਖਸ਼ਣ ਯੋਗ, ਬਖਸ਼ ਲਿਓ ਜੀ ਹੋਈਆਂ ਭੁੱਲਾਂ ਦੀ ਖਿਮਾ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ। ਗੁਰੂ ਵਾਲੇ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ ਜੀ। ਸਤਿਗੁਰੂ ਕਿਰਪਾ ਕਰਨ, ਸਰਬੱਤ ਦਾ ਭਲਾ ਹੋਵੇ, ਸਰਬੱਤ ਨੂੰ ਸਰਬੱਤ ਦਾ ਭਲਾ ਕਰਨ ਦੀ ਸੋਝੀ ਗੁਰੂ ਸਾਹਿਬ ਬਖਸ਼ਿਸ਼ ਕਰਨ। ਅੰਮ੍ਰਿਤ ਵੇਲਾ ਨਿਤਨੇਮ ਰਹਿਤ ਵਾਲੇ ਜੀਵਨ ਆਪਾਂ ਸਾਰਿਆਂ ਨੂੰ ਗੁਰੂ ਸਾਹਿਬ ਬਖਸ਼ ਕੇ ਨਵਾਜਣ। ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਝੁਕਾਓ ਸੀਸ, ਬੁਲਾਓ ਫਤਿਹ। ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।